ਅਸੀਂ ਅਕਸਰ ਹੀ ਇਹ ਸੁਣਦੇ ਹਾਂ, ਸਮਾਜ 'ਚ ਇਹ ਪ੍ਰਚਲਿਤ ਆ, ਇਹ ਕਿਹਾ ਜਾਂਦਾ ਕਿ ਯੁੱਗ ਚਾਰ ਨੇ, ਚਾਰ ਯੁੱਗ ਹੁੰਦੇ ਨੇ, ਸਤਯੁੱਗ, ਦੁਆਪਰ ਯੁੱਗ, ਤ੍ਰੇਤਾ ਯੁੱਗ ਅਤੇ ਕਲਯੁੱਗ। ਕਹਿੰਦੇ ਵੀ ਹੁਣ ਜਿਹੜਾ ਸਮਾਂ ਇਹ ਕਲਯੁੱਗ ਦਾ ਚੱਲ ਰਿਹਾ, ਕਲਯੁੱਗ ਆਇਆ ਹੋਇਆ। ਇੱਕ ਯੁੱਗ ਦੀ ਉਮਰ ਲੱਖ ਲੱਖ ਸਾਲ ਮੰਨੀ ਗਈ ਆ ਸ਼ਾਸਤਰਾਂ ਦੇ ਵਿੱਚ। ਪਰ ਗੁਰਬਾਣੀ ਦਾ ਯੁੱਗਾਂ ਦੇ ਉੱਤੇ ਕੀ ਨਜ਼ਰੀਆ? ਇਹ ਪੰਨਾ ਇੱਕ ਹਜ਼ਾਰ ਛੱਬੀ ਵਿੱਚ ਮਾਰੂ ਰਾਗ ਦੇ ਸੋਹਲੇ ਚੱਲ ਰਹੇ ਨੇ, ਮਹੱਲਾ ਪਹਿਲਾ। ਉਹ ਯੁੱਗਾਂ ਬਾਰੇ ਕੀ ਕਹਿੰਦੇ ਨੇ, ਉਹ ਸਮਝਾਉਂਦੇ ਨੇ ਯੁੱਗ ਵੀ ਜੇ ਕੋਈ ਬੁੱਝ ਲਵੇ ਇਹ ਗੱਲ ਨੂੰ। ਕਹਿੰਦੇ ਗੁਪਤੇ ਬੂਝੋ ਜੁਗ ਚਤੁਆਰੇ, ਚਾਰੇ ਯੁੱਗ ਜਿਹੜੇ ਨੇ ਗੁਪਤ ਤਰੀਕੇ ਨਾਲ ਬੁੱਝੋ, ਐ ਨਹੀਂ ਕਿ ਸਮਾਜ 'ਚ ਜਾਂ ਦੁਨੀਆ 'ਤੇ ਇਹ ਵਰਤ ਰਹੇ ਨੇ, ਵਾਪਰ ਰਹੇ ਨੇ, ਵਾਪਰ ਨਹੀਂ ਰਹੇ। ਇਹਨੂੰ ਗੁਪਤ ਗੁਪਤੇ ਬੁੱਝੋ, ਬੁੱਝ ਲਓ ਗੁਪਤ ਤਰੀਕੇ ਨਾਲ ਇਹ ਚਾਰੇ ਯੁੱਗਾਂ ਨੂੰ। ਘਟੀ ਘਟੀ ਵਰਤੈ ਉਦਰ ਮਝਾਰੇ, ਹਰ ਇੱਕ ਹਿਰਦੇ ਵਿੱਚ ਅੰਦਰ ਹੀ ਵਰਤ ਰਹੇ ਨੇ, ਇਹ ਢਿੱਡ ਵਿੱਚ ਅੰਦਰ ਹੀ ਵਰਤ ਰਹੇ ਨੇ। ਇਹ ਅੰਦਰ ਕਿਵੇਂ? ਮਤਲਬ ਇਹ ਕਿਸੇ ਵਿਅਕਤੀ ਦੀ ਅਵਸਥਾ, ਜੇ ਕੋਈ ਥੋੜ੍ਹਾ ਸੱਚਾ, ਕੋਈ ਬਹੁਤਾ ਸੱਚਾ, ਕੋਈ ਬਹੁਤਾ ਹੀ ਗਰਕਿਆ ਹੋਇਆ, ਉਹ ਕਲਯੁਗੀ ਆ। ਇਸ ਬੰਦੇ ਦੀ ਅਵਸਥਾ ਇਹ ਅੰਦਰ ਹੀ ਵਾਪਰ ਰਹੇ ਨੇ, ਇਹ ਬਾਹਰ ਨਹੀਂ ਵਾਪਰ ਰਹੇ, ਬਾਹਰ ਨਾ ਸਮਝੋ ਇਹਨਾਂ ਨੂੰ। ਕੋਈ ਇਸ ਸਮੇਂ ਸਤਯੁਗ 'ਚ ਬੈਠਾ, ਕੋਈ ਇਸ ਸਮੇਂ ਕਲਯੁੱਗ 'ਚ ਬੈਠਾ, ਕੋਈ ਇਸ ਸਮੇਂ ਤ੍ਰੇਤੇ 'ਚ ਬੈਠਾ, ਕੋਈ ਇਸ ਜਮੇ ਸਮੇਂ ਦੁਆਪਰ 'ਚ ਬੈਠਾ। ਇਹ ਉਹਨਾਂ ਦੀ ਆਪਣੀ ਅਵਸਥਾ, ਉਹਨਾਂ ਦੇ ਆਪਣੇ ਸੁਭਾਅ ਅਨੁਸਾਰ ਉਹ ਕਿਸ ਤਰ੍ਹਾਂ ਦਾ ਜੀਵਨ ਬਤੀਤ ਕਰ ਰਹੇ ਨੇ, ਉਸ ਅਨੁਸਾਰ ਉਹ ਘਟੀ ਘਟੀ ਵਰਤੇ ਉਦਰ ਮਝਾਰੇ, ਅੰਦਰ ਹੀ ਵਰਤ ਰਹੇ ਨੇ ਸਭ ਦੇ। ਜੁਗ ਜੁਗ ਏਕਾ ਏਕੀ ਵਰਤੈ ਕੋਈ ਬੂਝੈ ਗੁਰ ਵਿਚਾਰਾ ਹੈ। ਕਹਿੰਦੇ ਇੱਕੋ ਯੁੱਗ ਵਰਤ ਰਿਹਾ ਬਾਹਰਲੇ ਪਾਸੇ, ਬਾਹਰਲੀ ਦੁਨੀਆ 'ਚ ਤਾਂ ਇੱਕੋ ਯੁੱਗ ਵਰਤ ਰਿਹਾ, ਸੂਰਜ ਚੜ੍ਹਦਾ ਛਿਪ ਜਾਂਦਾ, ਨਾ ਕੋਈ ਕੈਲੰਡਰ ਆ, ਨਾ ਕੋਈ ਦਿਨ ਆ, ਇਹ ਸਮਾਂ ਇੱਕ ਸਮਾਂ ਬੀਤ ਰਿਹਾ, ਮਨੋਵਿਗਿਆਨਿਕ ਸਮਾਂ ਇਹ ਯੁੱਗ ਇੱਕੋ ਵਰਤ ਰਿਹਾ। ਅਤੇ ਜਿਹੜੇ ਦੂਜੇ ਯੁੱਗ ਕਹੇ ਜਾਂਦੇ ਨੇ ਚਾਰ, ਉਹ ਚਾਰ ਯੁੱਗ ਹੈਗੇ ਤਾਂ ਹੈਗੇ ਨੇ, ਉਹ ਮਨੁੱਖਾਂ ਦੀਆਂ ਅਵਸਥਾਵਾਂ ਨੇ, ਉਹ ਉਹਨਾਂ ਦੇ ਅੰਦਰ ਹੀ ਵਰਤ ਰਹੇ ਨੇ ਉਹਨਾਂ ਦੇ ਸੁਭਾਅ ਅਨੁਸਾਰ। ਜਦੋਂ ਕੋਈ ਬੇਈਮਾਨੀ ਛੱਡ ਕੇ ਸੱਚ ਵੱਲ ਤੁਰਦਾ ਤਾਂ ਉਹ ਕਲਯੁੱਗ ਤੋਂ ਤ੍ਰੇਤੇ 'ਚ ਜਾਂਦਾ, ਤ੍ਰੇਤੇ ਤੋਂ ਦੁਆਪਰ 'ਚ ਜਾਂਦਾ, ਦੁਆਪਰ ਤੋਂ ਸਤਯੁੱਗ 'ਚ ਜਾਂਦਾ। ਉਹ ਉਹਦੇ ਅੰਦਰਲੀ ਅਵਸਥਾ, ਸਤਯੁੱਗ 'ਚ ਆਪਾਂ ਭਗਤ ਕਹਿ ਸਕਦੇ ਹਾਂ। ਇਸ ਤਰ੍ਹਾਂ ਇਹ ਯੁੱਗ ਸਮਝਣੇ। ਗੁਰਬਾਣੀ ਦੀ ਸਿੱਖਿਆ ਯੁੱਗਾਂ ਬਾਰੇ ਇਹ ਆ, ਜਿਹਨੂੰ ਅਸੀਂ ਡਿਸਕਸ ਨਹੀਂ ਕਰਦੇ, ਅਸੀਂ ਇਹ ਪੜ੍ਹ ਕੇ ਨਿਕਲ ਜਾਂਦੇ ਹਾਂ। ਗੁਰਬਾਣੀ ਪੜ੍ਹਨੇ ਵਾਲੀ ਗੱਲ ਨਹੀਂ ਹੈ, ਨਾ ਮੱਥਾ ਟੇਕਣੇ ਵਾਲੀ ਗੱਲ ਹੈ। ਇਸ ਨੂੰ ਪੜ੍ਹ ਕੇ ਬੁੱਝਣਾ ਪਲੀਜ਼, ਇਹਨਾਂ ਅੱਖਰਾਂ ਨੂੰ ਵਿਚਾਰੋ, ਵਿਚਾਰ ਕੇ ਸਾਨੂੰ ਪਤਾ ਲੱਗੇਗਾ ਕਿ ਇਸ ਵਿੱਚ ਕੀ ਲੁਕਿਆ ਪਿਆ, ਸਾਨੂੰ ਪਤਾ ਹੀ ਨਹੀਂ। ਅਸੀਂ ਆਪਣੀਆਂ ਸੰਸਾਰਿਕ ਮਨ ਦੀਆਂ ਇੱਛਾਵਾਂ ਪੂਰੀਆਂ ਪੂਰਤੀਆਂ ਕਰਨ ਲਈ ਮੱਥਾ ਟੇਕਣ ਲਈ ਰੱਖ ਲਿਆ ਗ੍ਰੰਥ, ਇਹ ਉਸ ਕੰਮ ਲਈ ਨਹੀਂ ਹੈ। ਇਹ ਜੇ ਕੋਈ ਸੱਚ ਪਾਉਣਾ ਚਾਹੁੰਦਾ, ਅਸਲੀਅਤ ਜਾਣਨਾ ਚਾਹੁੰਦਾ, ਉਹ ਇਸ ਨੂੰ ਖੋਜੇ, ਵਿਚਾਰੇ, ਅੱਖਰਾਂ ਨੂੰ ਵਿਚਾਰੇ। ਇਹ ਅੱਖਰਾਂ ਦੇ ਵਿੱਚੋਂ ਹੀ ਗੁਰਬਾਣੀ ਹਾਸਲ ਹੋਣੀ ਆ, ਗੁਰ ਦੀ ਬੋਲੀ ਗੁਰਮਤਿ।